ਫਿਰ ਵੀ ਇੱਕ ਪਿੰਡ ਦੇ ਮੋਹਤਬਰ ਸਰਪੰਚ ਸੀ, ਜਿਨ੍ਹਾਂ ਨਾਲ 8-9 ਮਹੀਨੇ ਪਹਿਲਾਂ ਬੇਰਹਿਮੀ ਦੇ ਨਾਲ ਪਿੰਡ ਵਿੱਚ ਵੜ ਕੇ ਗੋਲੀਆਂ ਮਾਰ ਕੇ ਕਤਲ ਕਰਤਾ ਗਿਆ ਔਰ ਅੱਜ ਤੱਕ ਉਸ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ, ਜਿਹਦੀ ਅਸੀਂ ਵੀ ਭਰਜੋਰ ਨਿੰਦਾ ਕਰਦੇ ਹਾਂ ਔਰ ਅਸੀਂ ਸ਼ਾਸਨ ਔਰ ਪ੍ਰਸ਼ਾਸਨ ਅੱਗੇ ਮੰਗ ਕਰਦੇ ਹਾਂ ਕਿ ਸੁਰਜੀਤ ਸਿੰਘ ਅਣਖੀ ਦੇ ਕਾਤਲਾਂ ਨੂੰ ਫੜ ਕੇ ਔਰ ਜਿਹੜਾ ਉਹਦਾ ਪਰਿਵਾਰ ਆ, ਉਸ ਪਰਿਵਾਰ ਨੂੰ ਜਿਹੜਾ ਇਨਸਾਫ ਆ, ਉਹ ਦਵਾਇਆ ਜਾਵੇ।
ਰੋਕ ਰਹੇ ਹਾਂ। ਕਿਸੇ ਕਦੀ ਪ੍ਰੈਸ ਕਾਨਫਰੰਸ ਕਰਦੇ, ਕਦੀ ਧਰਨੇ ਲਾਉਂਦੇ, ਸਾਨੂੰ ਅੱਜ ਤੱਕ ਇਨਸਾਫ ਨਹੀਂ ਮਿਲ ਸਕਿਆ। ਜਿੰਨੀ ਵਾਰ ਵੀ ਪੁਲਿਸ ਪ੍ਰਸ਼ਾਸਨ ਕੋਲ ਜਾਈਦਾ, ਸਾਨੂੰ ਲਾਰੇ ਲਾ ਦਿੰਦੇ ਆ ਵੀ ਅਸੀਂ ਕਰ ਰਹੇ ਹਾਂ, ਇਨਵੈਸਟੀਗੇਸ਼ਨ ਕਰ ਰਹੇ ਹਾਂ। ਸਾਰਾ ਕੁਝ ਦੱਸਣ ਦੇ ਬਾਵਜੂਦ ਵੀ ਪੁਲਿਸ ਸਾਡਾ ਕੋਈ ਇਨਸਾਫ ਨਹੀਂ ਕਰ ਰਹੀ। ਜਦੋਂ ਕਤਲ ਹੋਇਆ ਸੀ, ਉਦੋਂ ਸਾਨੂੰ ਪੁਲਿਸ ਪ੍ਰਸ਼ਾਸਨ ਨੇ ਕਿਹਾ ਸੀ ਕਿ 100% ਜਿਹੜਾ ਇਹ ਕੇਸ ਸੋਲਵ ਹੈ, ਅਸੀਂ ਥੋੜ੍ਹੇ ਕੁ ਦਿਨਾਂ ਦੇ ਵਿੱਚ ਹੀ ਕਾਤਲਾਂ ਨੂੰ ਪਕੜ ਕੇ ਤੇ ਤੁਹਾਡੇ ਸਾਹਮਣੇ ਸਾਰਾ ਕੁਝ ਕਰ ਦਿਆਂਗੇ। ਪਰ 9 ਮਹੀਨੇ ਬੀਤਣ ਤੋਂ ਬਾਅਦ ਵੀ ਸਾਡੇ ਹੱਥ ਕੁਝ ਵੀ ਸਾਨੂੰ ਦੱਸ ਨਹੀਂ ਰਹੇ। ਸਾਨੂੰ ਪੁਲਿਸ ਵਾਲੇ ਕਹੇ ਸਾਡੇ ਹੱਥ ਖਾਲੀ ਹਨ। ਪਰ ਸਾਨੂੰ ਲੱਗ ਰਿਹਾ ਹੈ ਕਿ ਪੁਲਿਸ ਜੋ ਹੈ ਕਾਤਲਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ ਜਾਂ ਪੁਲਿਸ ਨੂੰ ਸਭ ਕੁਝ ਪਤਾ ਹੋਣ ਦੇ ਬਾਵਜੂਦ ਵੀ ਸਾਡਾ ਸਾਥ ਨਹੀਂ ਦੇ ਰਹੀ। ਪਿਛਲੇ ਮਹੀਨੇ ਜਦੋਂ ਅਸੀਂ ਧਰਨਾ ਲਾਇਆ ਸੀ 26 ਮਈ ਨੂੰ, ਤਾਂ ਪੁਲਿਸ ਪ੍ਰਸ਼ਾਸਨ ਨੇ ਸਾਨੂੰ ਇਨਸਾਫ ਦੇਣ ਵਾਸਤੇ 15 ਦਿਨ ਦਾ ਟਾਈਮ ਮੰਗਿਆ ਸੀ, ਪਰ ਅਸੀਂ ਉਹਨਾਂ ਨੂੰ ਕਿਹਾ ਸੀ ਤੁਸੀਂ ਇੱਕ ਮਹੀਨਾ ਲੈ ਲਓ, ਪਰ ਸਾਨੂੰ ਇਹਦਾ ਕੋਈ ਪ੍ਰਸ਼ਾਸਨ ਨੇ ਸਾਨੂੰ ਅੱਜ ਤੱਕ ਕੋਈ ਦੱਸਿਆ ਹੀ ਨਹੀਂ ਕਿ ਕੋਈ ਕੀ ਅਸੀਂ ਕਰ ਰਹੇ ਹਾਂ, ਕੀ ਨਹੀਂ ਕਰ ਰਹੇ। ਇੱਕ ਮਹੀਨੇ ਤੋਂ ਬਾਅਦ ਵੀ ਸਾਨੂੰ ਪੁਲਿਸ ਦੇ ਪਿੱਛੇ ਧੱਕੇ ਹੀ ਖਾਣੇ ਪੈ ਰਹੇ ਹਨ। ਫਿਰ ਹੁਣ ਪੁਲਿਸ ਸਾਨੂੰ ਕਹਿ ਰਹੀ ਸੀ ਪਹਿਲਾਂ ਜਦੋਂ ਦਾ ਕਤਲ ਹੋਇਆ ਕਿ ਮੋਟਰਸਾਈਕਲ ਜੋ ਹੈ ਜਿਸ ਤੇ ਵਾਰਦਾਤ ਹੋਈ, ਉਹ ਤੁਹਾਡੇ ਪਿੰਡ ਦੇ ਵਿੱਚ ਹੀ ਹੈ। ਮੋਟਰਸਾਈਕਲ ਵੀ ਪਿਛਲੇ ਮਹੀਨੇ ਬਰਾਮਦ ਹੋ ਗਿਆ ਸਾਡੇ ਪਿੰਡ ਦੇ ਨਾਲੇ ਦੇ ਵਿੱਚੋਂ। ਪਰ ਹੁਣ ਪੁਲਿਸ ਮੋਟਰਸਾਈਕਲ ਦੇ ਬਾਰੇ ਵੀ ਜਿਹੜੀ ਆ ਟਾਲ ਮਟੋਲੀ ਕਰ ਰਹੀ, ਉਹ ਕਿਸੇ ਪੁਲਿਸ ਮੁਲਾਜ਼ਮ ਦਾ ਹੀ ਮੋਟਰਸਾਈਕਲ ਹੈ ਤੇ ਪੁਲਿਸ ਕਹਿ ਰਹੀ ਅਸੀਂ ਤਫਤੀਸ਼ ਕਰ ਰਹੇ ਹਾਂ। ਤੇ ਇਸ ਕਰਕੇ ਸਾਨੂੰ ਅੱਜ ਤੱਕ ਇਨਸਾਫ ਮਿਲ ਹੀ ਨਹੀਂ ਰਿਹਾ ਕੋਈ।
ਇਹ ਕਨਫਰਮ ਹੋ ਗਿਆ ਜੀ, ਜਿਹੜਾ ਮੋਟਰਸਾਈਕਲ ਹੁਣ ਪਿੰਡ ਦੇ ਵਿੱਚੋਂ ਬਰਾਮਦ ਹੋਇਆ ਨਾਲੇ ਦੇ ਵਿੱਚੋਂ, ਕਿ ਉਸੇ ਮੋਟਰਸਾਈਕਲ ਤੇ ਜਿਹੜੇ ਕਾਤਲ ਆਏ ਸੀਗੇ?
ਉਸੇ ਮੋਟਰਸਾਈਕਲ ਤੇ ਤਕਰੀਬਨ, ਜਿੱਦਾਂ ਜਿਹੜੇ ਬੰਦੇ ਚਸ਼ਮਦੀਦ ਗਵਾਹ ਹਨ, ਕਹਿੰਦੇ ਇਹੀ ਮੋਟਰਸਾਈਕਲ ਹੈ।
ਜੀ, ਪਿੰਡ ਦੇ ਵਿੱਚ ਨਾਲਾ ਵਗਦਾ, ਇਸ ਤੋਂ ਪਹਿਲਾਂ ਕਦੇ ਮੋਟਰਸਾਈਕਲ ਦੀ ਕੋਈ ਸੂਹ ਮਿਲੀ ਹੋਵੇ, ਕੋਈ ਨਾਮੋ ਨਿਸ਼ਾਨ ਮਿਲਿਆ ਹੋਵੇ?
9 ਮਹੀਨੇ ਤੱਕ ਕੋਈ ਸੂਹ ਨਹੀਂ ਸੀ ਸਾਨੂੰ, 8 ਮਹੀਨੇ ਤੱਕ। ਜਿੱਦਣ ਅਸੀਂ ਧਰਨਾ ਲਾਇਆ, ਧਰਨਾ ਲਾਉਣ ਤੋਂ ਦੂਏ ਦਿਨ ਬਾਅਦ ਇੱਕ ਦਿਨ ਬਾਅਦ ਮੋਟਰਸਾਈਕਲ ਦੀ ਖਬਰ ਸਾਡੇ ਪਿੰਡ ਵਿੱਚ ਆਈ।
ਧਰਨੇ ਤੋਂ ਇੱਕ ਦਿਨ ਬਾਅਦ ਮੋਟਰਸਾਈਕਲ
ਉਹ ਵੀ ਇੱਕ ਪੁਲਿਸ ਮੁਲਾਜ਼ਮ SHO ਨੇ ਦੱਸਿਆ ਕਿ ਜਿਹੜਾ ਮੋਟਰਸਾਈਕਲ ਹੈ ਉਹ ਸਾਨੂੰ ਬਰਾਮਦ ਹੋ ਗਿਆ, ਤੁਹਾਡੇ ਪਿੰਡ ਦੇ ਵਿੱਚ ਹੀ ਹੈ।
ਤੇ ਉਹ ਲੇਕਿਨ ਜਦੋਂ ਆ ਲੋਕ ਸਭਾ ਦੀਆਂ ਵੋਟਾਂ ਪਈਆਂ, ਉਹ ਤੋਂ ਉਹਦੀ ਜਿੱਦਾਂ ਉਹਦੀ ਗਿਣਤੀ ਸੀਗੀ, ਉਹਦੀ ਗਿਣਤੀ ਤੋਂ ਇੱਕ ਦਿਨ ਪਹਿਲਾਂ ਉੱਥੋਂ ਬਰਾਮਦ ਕੀਤਾ, ਕੱਢਿਆ ਗਿਆ ਟੋਏ ਚੋਂ। ਘੱਟ ਤੋਂ ਘੱਟ ਵੀ 10-15 ਫੁੱਟ ਡੂੰਘਾ ਟੋਆ ਆ, ਉਹਦੇ ਵਿੱਚ ਲੱਕ ਲੱਕ ਪਾਣੀ ਆ, ਜਿਹਦੇ ਵਿੱਚ ਬੰਦੇ ਨੇ ਵੜ ਕੇ ਚੁੱਭੀ ਮਾਰ ਕੇ ਉਹਨੂੰ ਬੈਲਟਾਂ ਪਾਈਆਂ, ਟਰੈਕਟਰ ਦੇ ਨਾਲ ਖਿੱਚਿਆ ਗਿਆ, ਉਹ ਪੂਰਾ ਮਿੱਟੀ ਦੇ ਵਿੱਚ ਦੱਬ ਹੋਇਆ ਸੀ। ਸਾਨੂੰ ਹੁਣ ਇਹ ਲੱਗਦਾ ਆ ਵੀ ਪੁਲਿਸ ਨੂੰ ਪਹਿਲਾਂ ਤੋਂ ਪਤਾ ਸੀ ਇਸ ਮੋਟਰਸਾਈਕਲ ਦੇ ਬਾਰੇ, ਜਿਹੜਾ ਕਿ ਉਹ ਇਸ ਜਾਣਕਾਰੀ ਨੂੰ ਪਹਿਲਾਂ ਤੋਂ ਜਾਣਦੇ ਸੀ, ਲੇਕਿਨ ਸਾਨੂੰ ਨਹੀਂ ਉਹਨਾਂ ਨੇ ਦੱਸਿਆ।
ਜਿਹੜਾ ਪਿੰਡ ਦੇ ਨਾਲੇ ਦੀ ਤੁਸੀਂ ਗੱਲ ਕਰਦੇ ਆ, ਨਾਲਾ ਕਿੰਨੇ ਕੁ ਡੂੰਘਾ ਜੀ?
ਘੱਟ ਤੋਂ ਘੱਟ 15 ਤੋਂ 20 ਫੁੱਟ ਡੂੰਘਾ ਟੋਆ ਆ ਉੱਥੇ।
ਤੇ ਉਹਦੇ
ਇਹ ਜਿਹੜਾ ਮੋਟਰਸਾਈਕਲ ਡਿੱਗਿਆ ਸੀਗਾ, ਮੋਟਰਸਾਈਕਲ ਡਿੱਗਿਆ ਪੁਲਿਸ ਕਰਮੀ ਦਾ ਸੀ? ਪੁਲਿਸ ਕਰਮਚਾਰੀ ਕਿੱਥੇ ਦਾ ਸੀ, ਤੁਹਾਡੇ ਪਿੰਡ ਦਾ ਜਾਂ ਕਿਤੇ ਹੋਰ?
ਉਹ ਪੁਲਿਸ ਕਰਮਚਾਰੀ ਉਸ ਟਾਈਮ ਸ਼ਾਂਤ 84 ਚੌਂਕੀ ਦੇ ਵਿੱਚ ਨੌਕਰੀ ਕਰ ਰਿਹਾ ਸੀ।
ਮੋਟਰਸਾਈਕਲ ਦਾ ਨੰਬਰ ਹੈ ਕੋਈ ਇਹਦਾ ਕੋਈ?
ਨਹੀਂ, ਜਿਸ ਦਿਨ ਵਾਰਦਾਤ ਉਸ ਦਿਨ
ਨੰਬਰ ਹੈ ਜੀ।
ਨੰਬਰ ਤੋਂ ਮਿੰਟ 'ਚ ਪਤਾ ਲੱਗ ਜਾਂਦਾ ਆਰਸੀ ਕਿਹਦੇ ਨਾਮ ਤੇ, ਲਾਇਸੈਂਸ ਕਿਹਦੇ ਨਾਮ, ਸਭ
ਸਭ ਕੁਝ ਕਢਾ ਕੇ ਦੇਖ ਲਿਆ ਜੀ।
ਅੱਛਾ ਜੀ।
ਨਹੀਂ, ਜਿੱਦਾਂ ਤੁਸੀਂ ਦੱਸਦੇ ਆ ਕਿ ਇਹ ਪੁਲਿਸ ਦੇ ਦੱਸਣ ਮੁਤਾਬਕ ਕਿ ਕਾਤਲ ਆ ਉਸੇ ਮੋਟਰਸਾਈਕਲ ਤੇ ਆਏ ਸੀਗੇ, ਤੇ ਪੁਲਿਸ ਹੁਣ ਮੋਟਰਸਾਈਕਲ ਪੁਲਿਸ ਮੁਲਾਜ਼ਮ ਦਾ ਨਿਕਲਿਆ ਹੈ।
ਪੁਲਿਸ ਦੇ ਮੁਤਾਬਕ ਜਿਹੜੇ ਚਸ਼ਮਦੀਦ ਗਵਾਹਾਂ ਨੇ ਦੇਖਿਆ ਸੀ ਮੋਟਰਸਾਈਕਲ, ਉਹ ਦੱਸ ਰਹੇ ਨੇ, ਤੇ ਲੇਕਿਨ ਪੁਲਿਸ ਟਾਲ ਮਟੋਲ ਕਰ ਰਹੀ ਹੈ।
ਮੋਟਰਸਾਈਕਲ ਚੋਰੀ ਚੋਰੀ ਹੋਇਆ ਸੀ ਜਾਂ ਕੁਝ ਕਿੱਦਾਂ ਜਾਂ
ਅੱਛਾ, ਮਤਲਬ ਪਿੰਡ ਵਾਲਿਆਂ ਨੂੰ ਪਤਾ ਕਿ ਮੋਟਰਸਾਈਕਲ ਉਹੀ ਹੈ ਤੇ ਪੁਲਿਸ ਅਣਗਹਿਲੀ ਕਰ ਰਹੀ ਹੈ ਕਿ
ਪੁਲਿਸ ਵਾਲੇ ਕਹਿ ਰਹੇ ਕਿ ਮੋਟਰਸਾਈਕਲ ਦਾ ਹਜੇ ਤਫਤੀਸ਼ ਕਰ ਰਹੇ ਆ।
ਜਿਹੜੇ ਬੰਦੇ ਪਹਿਲਾਂ ਇਸ ਕੇਸ 'ਚ ਫੜੇ ਗਏ ਨੇ, ਉਹ ਨਿਰਦੋਸ਼ ਨੇ ਕਿ ਕੀ ਉਹਨਾਂ ਲਈ ਕੀ ਕਰ
ਉਹਨਾਂ ਦੇ ਬਾਰੇ ਜਦੋਂ ਸਾਨੂੰ ਪੁੱਛਿਆ ਗਿਆ ਸੀ ਪੁਲਿਸ ਨੇ ਵੱਲੋਂ ਕਿ ਤੁਸੀਂ ਦੱਸੋ ਕਿਹਦੇ ਕਿਹਦੇ ਨਾਲ ਸੁਰਜੀਤ ਸਿੰਘ ਅਣਖੀ ਦੀ ਰੰਜਿਸ਼ ਸੀ ਜਾਂ ਝਗੜਾ ਸੀ, ਉਹ ਅਸੀਂ ਨਾਂ ਲਿਖਾਏ ਸੀਗੇ। ਲੇਕਿਨ ਪੁਲਿਸ ਵਾਲਿਆਂ ਨੇ ਉਹਨਾਂ ਦੇ ਉੱਤੇ ਹੀ ਕੇਸ ਪਾ ਕੇ ਸਾਰਾ ਕੇਸ ਦਾ ਕਰ ਦਿੱਤਾ। ਉਹ ਬੰਦੇ ਬਾਅਦ ਚ ਵੀ ਕਹਿੰਦੇ ਇਹ ਨਿਰਦੋਸ਼ ਹਨ। ਅਸੀਂ ਕਿਹਾ ਨਿਰਦੋਸ਼ ਆ, ਛੱਡ ਦਿਓ, ਲੇਕਿਨ ਅਸਲੀ ਬੰਦੇ ਫੜੋ ਜਿਹੜੇ ਅਸਲੀ ਆ।
ਇੱਕ ਜਿਹੜੀ ਜੇਲ੍ਹ ਚੋਂ ਦੱਸੀ ਜਾ ਰਹੀ ਕਿ ਜੇਲ੍ਹ ਚੋਂ ਉਹਨਾਂ ਨੂੰ ਅਣਪਛਾਤੇ ਗੈਂਗਸਟਰਾਂ ਦੇ ਫੋਨ ਆਉਂਦੇ ਸੀਗੇ, ਤਾਂ ਉਹਦੇ ਬਾਰੇ ਵੀ ਕਦੀ ਰਪਟ ਲਿਖਾਈ ਸੀਗੀ?
ਨਹੀਂ, ਉਹਦੇ ਬਾਰੇ ਰਪਟ ਨਹੀਂ ਲਿਖਾਈ। ਉਹ ਤਾਂ ਥੋੜੇ ਕੁ ਦਿਨ ਪਹਿਲਾਂ ਦੀ ਗੱਲ ਸੀ, ਆਪਣੇ ਦੋਸਤ ਨੂੰ ਦੱਸਿਆ ਸੀ ਕਿਸੇ ਨੂੰ, ਉਹਨਾਂ ਨੇ ਵੀ ਬਹੁਤੀ ਗੌਰ ਨਹੀਂ ਕੀਤੀ। ਉਦੋਂ ਸਾਡੇ ਪਿੰਡ 'ਚ ਖੇਡ ਦਾ ਮਾਹੌਲ ਸੀ, ਕਬੱਡੀਆਂ ਦਾ ਸੀ, ਤੇ ਡਾਕਟਰ ਰਵਜੋਤ ਨੂੰ ਮਿਲਣ ਵਾਸਤੇ ਜਾ ਰਹੇ ਸੀ ਕਿਤੇ, ਉਹਨਾਂ ਨੇ ਗੱਲ ਕੀਤੀ ਹੋਣੀ ਆ। ਤੇ ਉਸ ਟਾਈਮ ਉਹ ਫਿਰ ਬਾਅਦ ਵਿੱਚ ਉਹਨਾਂ ਨੇ ਦੱਸਿਆ ਕਿ ਇੱਦਾਂ ਕੋਈ ਫੋਨ ਕਾਲ ਆਉਂਦੀ ਸੀ ਕੋਈ ਜੇਲ੍ਹ ਦੇ ਵਿੱਚੋਂ, ਉਹ ਮਾਰਨ ਦੀ ਧਮਕੀ ਦੇ ਰਹੇ ਸੀ।
ਇੱਕ ਅਮਰੀਕਾ ਦੇ ਨਾਲ ਵੀ ਤਾਰ ਜੁੜ ਰਹੇ ਸੀਗੇ ਕਿ ਪਿੰਡ ਦਾ ਹੀ ਕੋਈ ਸਾਬਾ ਸਾਹਿਬ ਹੈ ਅਮਰੀਕਾ ਬੈਠਾ, ਕੋਈ ਸਰਪੰਚੀ ਦੀ ਰੰਜਿਸ਼ ਹੈ।
ਉਹਨਾਂ ਦੇ ਨਾਲ ਸਰਪੰਚ, ਉਹਦੀ ਮਾਤਾ ਜੋ ਸੀਗੀ, ਉਹ ਸਰਪੰਚੀ ਵਾਸਤੇ ਸਾਡੇ ਭਰਜਾਈ ਦੇ ਨਾਲ ਉਹਨਾਂ ਦੀ ਟੱਕਰ ਸੀਗੀ। ਉਹਦਾ ਸ਼ੱਕ ਦੇ ਤੌਰ ਤੇ ਅਸੀਂ ਲਿਖਾਇਆ ਸੀ, ਹੋ ਸਕਦਾ ਉਹ ਸਰਪੰਚੀ ਦੇ ਕਰਕੇ ਉਹਨਾਂ ਨੇ ਇਹ ਕਤਲ ਕਰਵਾਇਆ ਹੋਵੇ।
ਪਰ ਅਜੇ ਤੱਕ ਅਸਲ ਕਾਤਲਾਂ ਦਾ ਕੁਝ ਨਹੀਂ ਪਤਾ ਲੱਗਿਆ।
ਅਸਲ ਕਤਲਾਂ ਦਾ ਹਾਲੇ ਤੱਕ ਕੋਈ ਪੁਲਿਸ ਦਾ
ਨਾ ਹਥਿਆਰ ਬਰਾਮਦ ਹੋਇਆ ਤੇ ਨਾ ਕਾਤਲ ਹੈ।
ਨਾ ਹਥਿਆਰ ਬਰਾਮਦ।
ਜੇਕਰ ਪੁਲਿਸ ਵੱਲੋਂ ਕੋਈ ਰਿਸਪੌਂਸ ਨਹੀਂ ਮਿਲਦਾ, ਕਿ ਆਪਣੀ ਅਗਲੀ ਕਾਰਵਾਈ ਕੀ ਹੋਏਗੀ?
ਪੁਲਿਸ ਸਾਨੂੰ ਅੱਜ ਤੱਕ ਇਹੋ ਹੀ ਕਹਿ ਰਹੀ ਹੈ 100% ਕੇਸ ਸੋਲਵ ਕਰ ਲਿਆ, ਪਰ ਲੇਕਿਨ ਜਿਹੜੇ ਕਾਤਲ ਆ ਉਹ ਹਾਲੇ ਤੱਕ ਫੜੇ ਨਹੀਂ ਜਾ ਰਹੇ। 100% ਕਿਹੜਾ ਉਹਨਾਂ ਨੇ ਸੋਲਵ ਕੀਤਾ, ਸਾਨੂੰ ਅੱਜ ਤੱਕ ਇਹ ਨਹੀਂ ਸਮਝ ਲੱਗੀ।
ਤੁਸੀਂ ਇਹੀ ਗੱਲ ਸਰਦਾਰ ਸਾਹਿਬ ਕਹਿ ਰਹੇ ਸੀ ਕਿ ਪਹਿਲੇ ਐਸਐਸਪੀ ਸਰਤਾਜ ਸਿੰਘ ਚਾਹਲ ਕਹਿੰਦੇ ਸੀਗੇ ਕਿ ਆਪਾਂ ਜਲਦ ਜਿਹੜਾ ਖੁਲਾਸਾ ਕਰ ਦੇਣਾ ਮੀਡੀਆ ਦੇ ਵਿੱਚ ਵੀ ਆ ਕੇ ਕਾਤਲਾਂ ਦਾ। ਇਨ ਬਿਟਵੀਨ ਉਹਨਾਂ ਦੀ ਜਿਹੜੀ ਟ੍ਰਾਂਸਫਰ ਹੋ ਜਾਂਦੀ ਹੈ, ਤਾਂ ਉਸ ਤੋਂ ਬਾਅਦ ਫਿਰ ਬਾਕੀ ਅਫਸਰ ਕਹਿੰਦੇ ਆ ਕਿ ਸਾਨੂੰ ਕੁਝ ਨਹੀਂ ਅਜੇ ਹੱਥ ਪੱਲੇ।
ਸਾਰਾ ਜ਼ੀਰੋ ਤੇ ਕਹਿੰਦਾ, ਸਾਡਾ ਕੇਸ ਜ਼ੀਰੋ ਤੇ ਖੜਾ ਹੈ।
ਗੁੰਮਰਾਹ ਕਰ ਰਹੀ ਪੁਲਿਸ ਵੀ ਪਰਿਵਾਰ
ਪੁਲਿਸ ਸਾਨੂੰ ਗੁੰਮਰਾਹੀ ਕਰ ਰਹੀ ਹੈ ਅੱਜ ਤੱਕ।
ਪਿਆ ਬੰਦਿਆਂ ਦੀ, ਕਿਉਂਕਿ ਘਰ ਦੇ ਵਿੱਚ ਬੰਦਾ ਗੱਲ ਕਰ ਦਿੰਦਾ ਸਰ ਤਰੀਕੇ ਦੇ ਵਿੱਚ।
ਨਹੀਂ, ਇਦਾਂ ਨਹੀਂ ਸੀ ਕੁਝ ਵੀ ਦੱਸਿਆ ਉਹਨਾਂ ਨੇ, ਪਰ ਇਦਾਂ ਰਾਤ ਨੂੰ ਨਾ ਇੱਕ ਦੋ ਵਾਰ ਕਾਲਸ ਆਈਆਂ ਸੀਗੀਆਂ ਇਦਾਂ ਤੇ, ਪਰ ਉਹ ਚੁੱਕਦੇ ਨਹੀਂ ਸੀਗੇ।
ਤੇ ਲੱਗਦਾ ਸੀ ਕਿ ਉਹ ਥ੍ਰੈਟਸ ਦੀਆਂ ਕਾਲਾਂ ਦੀ ਜਿਹੜੇ ਨਹੀਂ ਚੱਕ ਰਹੇ ਦਾ ਮਤਲਬ ਸੀਗਾ?
ਇਦਾਂ ਨਹੀਂ, ਪਰ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ ਹੈਗੀ ਵੀ ਮੈਂ ਪੁੱਛਿਆ ਵੀ ਸੀਗਾ, ਮੈਂ ਕਿਹਾ ਕਿਹਦੀ ਕਾਲਸ ਵੀ ਆ ਰਹੀਆਂ, ਕਹਿੰਦੇ ਨਹੀਂ ਉੱਦਾਂ ਹੀ ਆ ਵੈਸੇ ਹੀ।
ਇੱਕ ਇਹ ਦੱਸਿਆ ਜਾ ਰਿਹਾ ਕਿ ਮੋਬਾਈਲ ਆ ਜਿਹੜਾ 9 ਮਹੀਨੇ ਹੋ ਗਏ ਪੁਲਿਸ ਦੇ ਕਬਜ਼ੇ 'ਚ ਆ, ਕਿ ਮੋਬਾਈਲ ਦੇ ਵੀ ਉਹਨਾਂ ਨੇ ਚੰਗੀ ਤਰ੍ਹਾਂ ਪੜਤਾਲ ਨਹੀਂ ਪੁਲਿਸ ਕਰ ਰਹੀ ਕਿ ਪਹਿਲਾਂ ਕਿਹਦੇ ਫੋਨ ਆਏ ਸੀਗੇ।
ਹਾਂਜੀ, ਨਹੀਂ, ਸਾਨੂੰ ਨਹੀਂ ਉਹਦੇ ਬਾਰੇ ਦੱਸਿਆ ਕੁਛ ਵੀ। ਫੋਨ ਬਾਰੇ ਨਹੀਂ ਉਹਨਾਂ ਨੇ ਦੱਸਿਆ। ਜਦੋਂ ਅਸੀਂ ਮੰਗਦੇ ਹਾਂ ਜੇ ਫੋਨ ਤਾਂ ਸਾਨੂੰ ਫੋਨ ਕਰ ਨਹੀਂ ਦਿੰਦੇ ਹੈਗੇ।
ਕੀ ਕਹਿੰਦੇ ਆ ਪੁਲਿਸ ਪ੍ਰਸ਼ਾਸਨ ਜਦੋਂ ਜਾਂਦੇ ਆ ਤੁਸੀਂ ਉਹਨਾਂ ਦੇ ਕੋਲ ਗੱਲਬਾਤ ਕਰਦੇ?
ਉਹ ਨਹੀਂ ਸਾਨੂੰ ਫੋਨ ਬਾਰੇ ਕੁਛ ਨਹੀਂ ਕਹਿ ਦਿੰਦੇ ਆ ਵੀ ਲੈ ਲਿਓ ਫੋਨ ਤੁਸੀਂ, ਪਰ ਦਿੰਦੇ ਨਹੀਂ ਹੈਗੇ।
ਕੋਈ ਕਾਲ ਡਿਟੇਲ ਵਗੈਰਾ ਨਹੀਂ ਕਢਵਾਈ ਉਹਨਾਂ ਨੇ ਕਿਸੇ ਤਰੀਕੇ ਦੀ ਟ੍ਰੇਸ ਕਰਨ ਦੀ ਕੋਸ਼ਿਸ਼ ਕੀਤੀ ਹੋਵੇ?
ਨਹੀਂ, ਸਾਨੂੰ ਉਹ ਕਹਿੰਦੇ ਅਸੀਂ ਕਢਵਾ ਲਈ ਉਹ ਆ, ਸਾਨੂੰ ਨਹੀਂ ਉਹਦੇ ਬਾਰੇ ਦੱਸਿਆ ਕੁਛ।
ਇਹ ਰਵੱਈਆ ਕੀ ਆ ਪੁਲਿਸ ਪ੍ਰਸ਼ਾਸਨ ਦਾ? ਜਿਵੇਂ ਕਿ ਤੁਸੀਂ ਹੁਣ ਤਕਰੀਬਨ ਪਿੰਡ ਦੀਆਂ ਪ੍ਰਮੁੱਖ ਸ਼ਖਸੀਅਤਾਂ ਤੁਸੀਂ ਪ੍ਰੈਸ ਕਾਨਫਰੰਸ ਵਿੱਚ ਬੈਠੀਆਂ ਹੋ ਤੇ ਪੁਲਿਸ ਨੂੰ ਕਿਹਾ ਜਾ ਰਿਹਾ ਕਿ ਜ਼ੀਰੋ ਜ਼ੀਰੋ ਕਾਰਵਾਈ ਹੈ, ਕਿਉਂ ਲੱਗ ਰਿਹਾ ਕਿ ਢਿੱਲੀ ਕਾਰਵਾਈ ਕਿਉਂ ਹੈ?
ਪੁਲਿਸ ਵਾਲੇ ਬਸ ਸਾਨੂੰ 9 ਮਹੀਨਿਆਂ ਤੋਂ ਲਾਰੇ ਹੀ ਲਾਈ ਜਾਂਦੇ ਆ। ਪਹਿਲਾਂ ਸਾਨੂੰ ਇੱਦਾਂ ਹੀ ਕਹਿੰਦੇ ਰਹੇ ਵੀ ਬਸ ਕੇਸ ਸੋਲਵ ਕਰ ਲੈਣਾ, ਕਰ ਲੈਣਾ ਅਸੀਂ, ਬਸ ਮੁੜ ਕੇ ਲਾਰੇ ਹੀ ਲਾਉਂਦੇ ਰਹੇ ਆ। ਜੇ ਅਸੀਂ ਬਹੁਤ ਗੇੜੇ ਮਾਰੇ ਉਹਨਾਂ ਦੇ ਤੇ ਅਸੀਂ ਫਿਰ ਹਾਰ ਕੇ ਧਰਨਾ ਵੀ ਹੁਣ ਲਾਇਆ ਸੀਗਾ। ਧਰਨੇ ਵਿੱਚ ਵੀ ਉਹਨਾਂ ਨੇ ਸਾਨੂੰ ਯਾਨੀ ਕਿ 15 ਦਿਨ ਦਾ ਸਮਾਂ ਦਿੱਤਾ ਸੀਗਾ, ਕਹਿੰਦੇ ਅਸੀਂ ਸੋਲਵ ਕਰ ਦੇਣਾ ਸੀ। ਤੇ 15 ਦੇ ਅਸੀਂ ਉਹਨਾਂ ਨੂੰ ਮਹੀਨਾ ਕਿਹਾ ਸੀਗਾ, ਤੁਸੀਂ ਮਹੀਨਾ ਲੈ ਲਓ ਵੀ ਸਾਨੂੰ ਇਹਨਾਂ ਕੇਸ ਸੋਲਵ ਤੇ ਸਾਨੂੰ ਕਾਤਲ ਚਾਹੀਦੇ ਆ। ਤੇ ਉਹਨਾਂ ਨੇ ਸਾਨੂੰ ਮਹੀਨਾ ਹੋਣ ਦੇ ਬਾਵਜੂਦ ਵੀ ਹੁਣ ਕੁਛ ਨਹੀਂ ਕਿਹਾ ਦੱਸਿਆ ਹੈਗਾ, ਕਹਿੰਦੇ ਕੁਛ ਨਹੀਂ ਸਾਨੂੰ ਅਜੇ ਨਹੀਂ ਕੁਛ।
ਧਰਨੇ ਤੋਂ ਤੁਰੰਤ ਬਾਅਦ ਹੀ ਮੋਟਰਸਾਈਕਲ ਦਾ ਲੱਭਣਾ, ਪਿਛਲੇ 8-9 ਮਹੀਨਿਆਂ ਤੋਂ ਮੋਟਰਸਾਈਕਲ ਦੇ ਵੀ ਨਹੀਂ ਕੋਈ ਥੋਹ ਪਤਾ ਸੀਗਾ, ਧਰਨੇ ਤੋਂ ਤੁਰੰਤ ਬਾਅਦ ਹਰਕਤ ਵਿੱਚ ਪੁਲਿਸ ਦਾ ਆਉਣਾ ਕਿਵੇਂ ਦੇਖਦੇ ਹੋ ਤੁਸੀਂ?
ਪਤਾ ਨਹੀਂ ਹੁਣ ਇਸ ਬਾਰੇ ਤਾਂ ਹੁਣ ਉਹਨਾਂ ਨੂੰ ਪਤਾ ਹੋਊ, ਸਾਨੂੰ ਤਾਂ ਪਹਿਲਾਂ ਉਦੋਂ ਕਹਿੰਦੇ ਸੀ ਵੀ ਮੋਟਰਸਾਈਕਲ ਤੁਹਾਡੇ ਪਿੰਡ ਵਿੱਚ ਹੀ ਆ, ਤੇ ਪਰ ਇਹ ਵੀ ਉਹ ਜਦੋਂ ਫਿਰ ਧਰਨਾ ਸੀ ਲਾਇਆ ਤੇ ਫਿਰ ਉਸੇ ਦਿਨ ਦੂਸਰੇ ਦਿਨ ਹੀ ਕਹਿ ਦਿੱਤਾ ਵੀ ਮੋਟਰਸਾਈਕਲ ਸਾਨੂੰ ਮਿਲ ਗਿਆ ਹੈ, ਕਿੱਥੇ ਆ, ਤੇ ਵੀ ਇੱਦਾਂ ਉਹਦੇ ਵਿੱਚ ਪਿਆ ਆ, ਚੋਈ ਦੇ ਵਿੱਚ ਪਿਆ ਆ।
ਇੱਕ ਤੁਸੀਂ ਸਰਪੰਚ ਹੋ ਪਿੰਡ ਦੇ, ਇਹ ਮੌਜੂਦਾ ਸਰਪੰਚ ਵੀ ਹੋ ਤੁਸੀਂ ਪਿੰਡ ਦੇ, ਇਹ ਸਾਰਾ ਦਾਰੋਮਦਾਰ ਆ ਜਿਹੜਾ ਤਕਰੀਬਨ ਭਾਈ ਸਾਹਿਬ ਦੇਖਦੇ ਸੀ। ਕਦੇ 2-4 ਦਿਨ ਪਹਿਲਾਂ ਕਿਸੇ ਨਾਲ ਲੜਾਈ ਝਗੜਾ, ਕੋਈ ਰਾਜੀਨਾਮਾ ਕਰਾਇਆ ਹੋਵੇ ਜਾਂ ਕੋਈ ਪਿੰਡ ਦੇ ਵਿੱਚ ਹੀ ਕੋਈ ਚਲੋ ਆਈ ਚਲਾਈ ਲੱਗੀ ਰਹਿੰਦੀ, ਦੂਜਾ ਪਿੰਡ ਦੇ ਵਿੱਚ ਰਾਜੀਨਾਮਾ
ਪਿੰਡ ਵਿੱਚ ਤਾਂ ਮਾੜਾ ਮੋਟਾ ਹੁੰਦਾ ਹੀ ਰਹਿੰਦਾ ਸੀ। ਹਾਂਜੀ।
ਤੁਹਾਡੀ ਕਿਸੇ ਨਾਲ ਕੋਈ ਰੰਜਿਸ਼ ਵਰਜੀ ਪਹਿਲਾਂ ਚੱਲਦੀ ਹੋਈ ਕਿਸੇ ਨਾਲ ਕੋਈ?
ਪਿੰਡ ਵਿੱਚ ਤਾਂ ਹੈਗੀ ਸੀਗੀ, ਚੱਲਦੀ ਸੀਗੀ, ਹਾਂਜੀ, ਇੱਕ ਲੜਾਈ
ਉਹਨਾਂ ਦੇ ਤੁਹਾਨੂੰ ਸ਼ੱਕ ਹੈ ਕਿ ਇਸ ਕੇਸ ਵਿੱਚ ਇਨਵੋਲਵ ਹੋ ਸਕਦੇ ਹੋ?
ਹਾਂਜੀ, ਹੈਗੀ ਹੈ ਸਾਨੂੰ।
ਤੇ ਕੋਈ ਰਾਜਨੀਤਿਕ ਦਬਾਅ ਲੱਗਦਾ ਵੀ ਕਿਉਂ ਨਹੀਂ ਕਾਰਵਾਈ ਹੋ ਰਹੀ ਹੈ?
ਹੋ ਸਕਦਾ ਇਹ ਵੀ ਹੋਵੇ।
ਲੱਗਦਾ ਕਿ ਪੁਲਿਸ ਉਹਨਾਂ ਮੁਜਰਮਾਂ ਨੂੰ ਬਚਾਉਣ ਲਈ ਉਹਨਾਂ ਦਾ ਸਾਥ ਦੇ ਰਹੀ?
ਬਚਾਉਣ ਲਈ ਉਹਨਾਂ ਦਾ ਸਾਥ ਦੇ ਰਹੀ ਹੈ।
ਜੇ ਨਹੀਂ ਸੁਣਵਾਈ ਹੁੰਦੀ ਤਾਂ ਅਗਲਾ ਫਿਰ ਆਪਣਾ ਸਟੈਪ ਕੀ ਹੈ?
ਹੁਣ ਵੀ ਅਸੀਂ ਦੇਖਦੇ ਹਾਂ ਹੁਣ ਕੀ ਕਰਨਾ ਹੈ ਅਸੀਂ।
ਨਹੀਂ, ਹੁਣ ਅਸੀਂ 3 ਤਰੀਕ ਨੂੰ ਧਰਨਾ ਲਾਵਾਂਗੇ ਦੁਬਾਰਾ ਤੋਂ ਫੇਰ।
ਹਾਈ ਕੋਰਟ ਵਿੱਚ ਵੀ?
ਹਾਂਜੀ, ਹਾਈ ਕੋਰਟ ਵਿੱਚ ਵੀ ਕੀਤਾ ਹੈ।
ਤੋਂ ਪਹਿਲਾਂ ਆਪ ਸਭ ਨੂੰ ਜੈ ਭੀਮ, ਜੈ ਭਾਰਤ। ਅੱਜ ਸੁਰਜੀਤ ਸਿੰਘ ਅਣਖੀ ਜੀ ਦਾ ਜੋ ਪਰਿਵਾਰ ਆ, ਜਿਨ੍ਹਾਂ ਦਾ 8-9 ਮਹੀਨੇ ਪਹਿਲਾਂ ਕਤਲ ਹੋਇਆ ਸੀ ਗੋਲੀਆਂ ਮਾਰ ਕੇ, ਉਹਨਾਂ ਦੇ ਜੋ ਪਰਿਵਾਰ ਆ, ਅੱਜ ਜੋ ਪੁਲਿਸ ਦੀ ਕਾਰਵਾਈ ਆ ਉਹ ਤੋਂ ਨਾ ਖੁਸ਼ ਜਿਹੜੇ ਹੈਗੇ ਆ, ਉਹਨਾਂ ਨੇ ਅੱਜ ਇੱਥੇ ਪ੍ਰੈਸ ਕਾਨਫਰੰਸ ਕੀਤੀ ਹੁਸ਼ਿਆਰਪੁਰ ਵਿਖੇ ਔਰ ਉਹਨਾਂ ਨੇ ਜੋ ਹੁਸ਼ਿਆਰਪੁਰ ਪੁਲਿਸ ਦੇ ਪ੍ਰਤੀ ਆਪਣਾ ਜਿਹੜਾ ਰੋਸ ਆ ਉਹ ਜਤਾਇਆ। ਉਹਨਾਂ ਦਾ ਕਹਿਣਾ ਆ ਕਿ ਹੁਸ਼ਿਆਰਪੁਰ ਪੁਲਿਸ ਨੇ ਜੋ ਉਹਨਾਂ ਦੀ ਭੂਮਿਕਾ ਸੀ ਉਹ ਸਹੀ ਤਰੀਕੇ ਨਾਲ ਨਹੀਂ ਨਿਭਾਈ, ਜਿਹਦੇ ਕਰਕੇ ਜਿਹੜੇ ਅੱਜ ਵੀ ਸੁਰਜੀਤ ਸਿੰਘ ਅਣਖੀ ਦੇ ਜਿਹੜੇ ਕਾਤਲ ਆ ਉਹ ਸ਼ਰੇਆਮ ਘੁੰਮ ਰਹੇ ਆ ਔਰ ਜਿਹੜਾ ਉਹਦਾ ਪਰਿਵਾਰ ਆ, ਉਹਦੇ ਬੱਚੇ ਆ, ਉਹ ਅੱਜ ਵੀ ਆਪਣੇ ਫਾਦਰ ਦੀ, ਅੱਜ ਵੀ ਆਪਣੇ ਪਿਤਾ ਦੀ ਜਿਹੜੇ ਮੌਤ ਦੇ ਕਾਤਲਾਂ ਨੂੰ ਜਿਹੜੀ ਸਜ਼ਾ ਦਿਵਾਉਣ ਦੀ ਜਿਹੜੀ ਗੁਹਾਰ ਆ ਲਗਾ ਰਹੇ ਆ ਔਰ ਪ੍ਰਸ਼ਾਸਨ ਔਰ ਸ਼ਾਸਨ ਦੇ ਕੋਲੋਂ ਉਹ ਆਪਣੇ ਆਪ ਨੂੰ ਇਨਸਾਫ ਦੀ ਜਿਹੜੀ ਆ ਮੰਗ ਕਰ ਰਹੇ ਆ। ਔਰ ਬੜੀ ਮੰਦਭਾਗੀ ਗੱਲ ਆ ਕਿ 8-9 ਮਹੀਨੇ ਬੀਤ ਜਾਣ ਤੋਂ ਬਾਅਦ ਵੀ ਅੱਜ ਵੀ ਜਿਹੜੇ ਉਹਦੇ ਪਰਿਵਾਰ ਨੂੰ ਉਹਦੇ ਅੱਜ ਵੀ ਇਨਸਾਫ ਜਿਹੜਾ ਆ ਉਹ ਨਹੀਂ ਮਿਲਿਆ। ਔਰ ਜੋ ਵੀ ਪਰਿਵਾਰ, ਉਹਦੇ ਪਿੰਡ ਜਾਂ ਇਲਾਕਾ ਨਿਵਾਸੀ ਜੋ ਵੀ ਸਰਕਾਰ ਜਾਂ ਪ੍ਰਸ਼ਾਸਨ ਦੇ ਖਿਲਾਫ ਐਜੀਟੇਸ਼ਨ ਕਰਨਗੇ, ਦਲਿਤ ਸੰਗਠਨ ਔਰ ਸਮੂਹ ਜਥੇਬੰਦੀਆਂ ਸਾਰੀਆਂ ਉਹਨਾਂ ਦੇ ਪਰਿਵਾਰ ਔਰ ਇਲਾਕਾ ਨਿਵਾਸੀ ਨਾਲ ਖੜੀਆਂ ਆ। ਜੋ ਵੀ ਇਹਨਾਂ ਨੇ ਇੱਕ ਹਫ਼ਤੇ ਬਾਅਦ ਹੁਸ਼ਿਆਰਪੁਰ ਵਿੱਚ ਐਜੀਟੇਸ਼ਨ ਦਾ ਪ੍ਰੋਗਰਾਮ ਲਿਖਿਆ ਆ, ਉਹਦੇ ਵਿੱਚ ਸਾਰੇ ਦਲਿਤ ਸੰਗਠਨ ਵੱਧ ਚੜ੍ਹ ਕੇ ਉਹਨਾਂ ਦਾ ਜਿਹੜਾ ਸਹਿਯੋਗ ਕਰਨਗੇ। ਔਰ ਅਸੀਂ ਵੀ ਪ੍ਰਸ਼ਾਸਨ ਅੱਗੇ ਮੰਗ ਕਰਦੇ ਹਾਂ ਕਿ ਇੱਕ ਇਨਸਾਫ ਦੇ ਲਈ ਸ਼ਾਸਨ ਪ੍ਰਸ਼ਾਸਨ ਬਣਿਆ ਹੋਇਆ ਕਿ ਲੋਕਾਂ ਨੂੰ, ਆਮ ਲੋਕਾਂ ਨੂੰ ਇਨਸਾਫ ਮਿਲੇ। ਔਰ ਉਹ ਤਾਂ ਫਿਰ ਵੀ ਇੱਕ ਪਿੰਡ ਦੇ ਮੋਹਤਬਰ ਸਰਪੰਚ ਸੀ, ਜਿਨ੍ਹਾਂ ਨਾਲ 8-9 ਮਹੀਨੇ ਪਹਿਲਾਂ ਬੇਰਹਿਮੀ ਦੇ ਨਾਲ ਪਿੰਡ ਵਿੱਚ ਵੜ ਕੇ ਗੋਲੀਆਂ ਮਾਰ ਕੇ ਕਤਲ ਕਰਤਾ ਗਿਆ ਔਰ ਅੱਜ ਤੱਕ ਉਸ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ, ਜਿਹਦੀ ਅਸੀਂ ਵੀ ਭਰਜੋਰ ਨਿੰਦਾ ਕਰਦੇ ਹਾਂ। ਔਰ ਅਸੀਂ ਸ਼ਾਸਨ ਔਰ ਪ੍ਰਸ਼ਾਸਨ ਅੱਗੇ ਮੰਗ ਕਰਦੇ ਹਾਂ ਕਿ ਸੁਰਜੀਤ ਸਿੰਘ ਅਣਖੀ ਦੇ ਕਾਤਲਾਂ ਨੂੰ ਫੜ ਕੇ ਔਰ ਜਿਹੜਾ ਉਹਦਾ ਪਰਿਵਾਰ ਆ, ਉਸ ਪਰਿਵਾਰ ਨੂੰ ਜਿਹੜਾ ਇਨਸਾਫ ਆ ਉਹ ਦਿਵਾਇਆ ਜਾਵੇ।